ਸਾਬਤ ਇੱਟ ਰੱਖੀ ਜਾਊਗੀ। ਜਦੋਂ ਸ਼ੁਰੂਆਤ ਦੇ ਵਿੱਚ ਇਹ ਇੱਟ ਸਾਬਤੀ ਇਸ ਤਰ੍ਹਾਂ ਰੱਖੀ ਜਾਊਗੀ। ਅਸੀਂ ਇੰਨਾ ਕੁ ਫਰਸ਼ ਲਗਾ ਚੁੱਕੇ ਹਾਂ ਤਾਂ ਇਹ ਵਾਲਾ ਜੋੜ ਇਹਦੇ ਉੱਪਰ ਚਲਾ ਜਾਏਗਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਸੱਤੂ ਲੋਹਾ ਖੇੜਾ ਚੈਨਲ ਤੇ ਤੁਹਾਡਾ ਸਭ ਦਾ ਨਿੱਘਾ ਸਵਾਗਤ। ਤੇ ਅੱਜ ਦੀ ਵੀਡੀਓ ਇੱਕ ਨਵੇਂ ਹੀ ਕੰਟੈਂਟ ਦੇ ਨਵੇਂ ਮੈਥਡ ਨਾਲ ਤੇ ਨਵੇਂ ਟੌਪਿਕ ਦੀ ਵੀਡੀਓ। ਅੱਜ ਇਹ ਆਪਾਂ ਜਦੋਂ ਵੀ ਘਰ ਬਣਾਉਣਾ ਜਾਂ ਕੋਈ ਵੀ ਇਮਾਰਤ ਉਸਾਰੀ ਕਰਦੇ ਹਾਂ ਤਾਂ ਹਮੇਸ਼ਾ ਛੱਤ ਦੀ ਮਜ਼ਬੂਤੀ ਇੱਕ ਚਿੰਤਾ ਦਾ ਵਿਸ਼ਾ ਹੁੰਦੀ ਹੈ, ਤੇ ਹਮੇਸ਼ਾ ਆਪਾਂ ਚਾਹੁੰਦੇ ਹਾਂ ਕਿ ਛੱਤ ਦੀ ਮਜ਼ਬੂਤੀ ਲੰਬੇ ਸਾਲਾਂ ਤੱਕ ਬਣੀ ਰਹੇ। ਤੇ ਮਜ਼ਬੂਤ ਛੱਤ ਦੀ ਜ਼ਿਆਦਾਤਰ ਦਿੱਕਤ ਵਰਸ਼ਾ ਵਰਖਾ ਦੇ ਪਾਣੀ ਜਾਂ ਟੈਂਕੀ ਦੀ ਓਵਰਲੋਡਿੰਗ ਜਾਂ ਕਿਸੇ ਟੂਟੀ ਦੇ ਪਾਣੀ ਦੇ ਕਾਰਨ ਹੁੰਦੀ ਹੈਗੀ, ਜੋ ਆਪਾਂ ਤਾਂ ਕੋਈ ਪਾਣੀ ਛੱਡਿਆ ਜਾਂਦਾ। ਤੇ ਅੱਜ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਤੁਸੀਂ ਆਪਣੀ ਛੱਤ ਦੀ ਮਜ਼ਬੂਤੀ ਨੂੰ ਵਧੀਆ ਬਣਾ ਸਕਦੇ ਹੋ। ਵੈਸੇ ਤਾਂ ਛੱਤ ਦੀ ਮਜ਼ਬੂਤੀ ਜ਼ਿਆਦਾਤਰ ਫਰਸ਼ ਲਗਾ ਕੇ ਕੀਤੀ ਜਾਂਦੀ ਆ, ਪਰ ਫਿਰ ਵੀ ਕਈਆਂ ਦੇ ਮਨ 'ਚ ਇਹ ਹੁੰਦਾ ਕਿ ਫਰਸ਼ ਚੰਗੀ ਤਰ੍ਹਾਂ ਵਧੀਆ ਮਜ਼ਬੂਤ ਤਰ੍ਹਾਂ ਜੋ ਲੰਬੇ ਸਮੇਂ ਤੱਕ ਕੱਟ ਸਕੇ ਲਗਾਇਆ ਜਾਵੇ। ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ, ਇਹ ਫਰਸ਼ ਜੋ ਤੁਸੀਂ ਲੱਗਿਆ ਦੇਖ ਰਹੇ ਹੋ, ਇਸ ਨੂੰ ਲਹਿਰੀਆ ਫਰਸ਼ ਕਹਿੰਦੇ ਨੇ, ਲਹਿਰੀਆ। ਵੈਸੇ ਤਾਂ ਫਰਸ਼ ਸਿੰਪਲ ਤਰੀਕੇ ਨਾਲ ਵੀ ਲਾਇਆ ਜਾਂਦਾ ਹੈ, ਆਮ ਤੌਰ ਤੇ ਇੱਟਾਂ ਦਾ ਜੋੜ ਮਾਰ ਕੇ ਉਹਦੇ ਸੈਂਟਰ 'ਚ ਇੱਟ ਰੱਖ ਕੇ। ਤੇ ਇਹ ਥੋੜ੍ਹੇ ਫਰਸ਼ ਦੀ ਗੱਲ ਇਹ ਹੈ ਕਿ ਇਹ ਜ਼ਿਆਦਾ ਮਜ਼ਬੂਤ ਮਜ਼ਬੂਤ ਹੈ। ਤੇ ਇੱਕ ਖਾਸ ਗੱਲ ਇਹ ਹੈ ਕਿ ਇਹ ਪੁਰਾਣੇ ਲੰਬੇ ਸਮੇਂ ਤੋਂ ਜੋ ਕਿ ਪੰਜਾਬ ਜਾਂ ਹੋਰ ਜਿੱਥੇ ਵੀ ਉਸਾਰੀ ਕੀਤੀ ਹੈ, ਖਾਸ ਕਰਕੇ ਇੰਡੀਆ 'ਚ ਇਹ ਬਹੁਤ ਜ਼ਿਆਦਾ ਮੈਥਡ ਨਾਲ ਯੂਜ਼ ਕੀਤਾ ਜਾਂਦਾ। ਆਹ ਤੁਹਾਨੂੰ ਦਿਖਾਉਣਾ ਕਿ ਕਿੱਦਾਂ ਤੁਸੀਂ ਇਹਦੀ ਚਾਲ ਜਾਂ ਕਿਸ ਤਰ੍ਹਾਂ ਇਸਨੂੰ ਲਾਉਣਾ ਤੁਸੀਂ ਸਟਾਰਟ ਕਰ ਸਕਦੇ ਹੋ। ਅੱਜ ਤੁਹਾਨੂੰ ਹੁਣ ਦੱਸਦੇ ਹਾਂ ਕਿੱਦਾਂ ਤੁਸੀਂ ਇਹਨੂੰ ਲਾਉਣਾ ਸਟਾਰਟ ਕਰ ਸਕਦੇ ਹੋ। ਵੈਸੇ ਅਸੀਂ ਤੁਸੀਂ ਦੇਖ ਸਕਦੇ ਹੋ, ਅਸੀਂ ਇੰਨਾ ਕੁ ਫਰਸ਼ ਲਗਾ ਚੁੱਕੇ ਹਾਂ। ਜਦੋਂ ਤੁਸੀਂ ਵੀ ਇਸ ਫਰਸ਼ ਨੂੰ ਸਟਾਰਟ ਕਰੋਗੇ ਤਾਂ ਫਰਸ਼ 'ਤੇ ਸਾਬਤ ਇੱਟ ਰੱਖੀ ਜਾਊਗੀ। ਜਦੋਂ ਸ਼ੁਰੂਆਤ ਦੇ ਵਿੱਚ ਇਹ ਇੱਟ ਸਾਬਤੀ ਇਸ ਤਰ੍ਹਾਂ ਰੱਖੀ ਜਾਊਗੀ। ਅਸੀਂ ਇੰਨਾ ਕੁ ਫਰਸ਼ ਲਗਾ ਚੁੱਕੇ ਹਾਂ ਤਾਂ ਇਹ ਵਾਲਾ ਜੋੜ ਇਹਦੇ ਉੱਪਰ ਚਲਾ ਜਾਏਗਾ। ਇਸ ਤੋਂ ਅਗਲੀ ਇੱਟ ਜੋ ਤੁਸੀਂ ਰੱਖੋਗੇ, ਇਸ ਵਾਲੀ ਇੱਟ ਦੇ ਹਮੇਸ਼ਾ ਸੈਂਟਰ ਵਿੱਚ ਹੀ ਟਿਕੇਗੀ। ਜਦੋਂ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਇੱਟ ਬਿਲਕੁਲ ਇਹ ਸੈਂਟਰ 'ਚ ਹੈ। ਅਗਲੀ ਇੱਟ ਲਗਾਉਣ ਦੇ ਲਈ ਤੁਸੀਂ ਇਹ ਖਿਆਲ ਜ਼ਰੂਰ ਰੱਖਣਾ ਹੈ ਕਿ ਇਹਨਾਂ ਦਾ ਆਪਸ ਵਿੱਚ ਜੋੜ ਮਾਰਦਾ ਰਹੇ ਹਮੇਸ਼ਾ। ਇਹ ਇੱਟ ਇੱਦਾਂ ਨਹੀਂ ਲੱਗੇਗੀ ਜਾਂ ਇੱਦਾਂ ਨਹੀਂ ਲੱਗੇਗੀ ਜਾਂ ਇੱਦਾਂ ਨਹੀਂ ਲੱਗੇਗੀ, ਇੱਦਾਂ ਹੀ ਲੱਗੇਗੀ। ਫਰਸ਼ ਲਾਉਂਦੇ ਸਮੇਂ ਇੱਟਾਂ ਦਾ ਪੱਧਰ ਹੋਣਾ ਬਹੁਤ ਜ਼ਰੂਰੀ ਹੈ, ਤਾਂ ਜੋ ਫਰਸ਼ ਦੇ ਵਿੱਚ ਟੋਏ ਨਾ ਪੈ ਸਕਣ, ਜਿਸ ਕਾਰਨ ਬਾਅਦ 'ਚੋਂ ਪਾਣੀ ਦੇ ਖੜ੍ਹਨ ਦੀ ਦਿੱਕਤ ਹੋ ਸਕਦੀ ਹੈ।
ਇਹ ਸੀ ਇਸ ਫਰਸ਼ ਨੂੰ ਲਾਉਣ ਦੀ ਚਾਲ। ਤੇ ਇਸ ਫਰਸ਼ ਦੇ ਵਿੱਚ ਹਮੇਸ਼ਾ ਸਿਰੇ ਦੇ ਇੱਕ ਰੋੜਾ ਜ਼ਰੂਰ ਪੈਂਦਾ ਹੈ, ਇਹ ਜ਼ਰੂਰ ਖਿਆਲ ਰੱਖਣਾ। ਤੇ ਇਸ ਫਰਸ਼ ਨੂੰ ਤੁਸੀਂ ਸੁੱਕਾ ਵੀ ਲਗਾ ਸਕਦੇ ਹੋ, ਪਰ ਅਸਲ ਵਿੱਚ ਤਰੀਕਾ ਇਹ ਹੈ ਕਿ ਜੇ ਤੁਸੀਂ ਗਾਰੇ ਨਾਲ ਇਸ ਫਰਸ਼ ਨੂੰ ਲਗਾਓਗੇ ਤਾਂ ਇਹ ਤੇੜ ਬਹੁਤ ਘੱਟ ਆਵੇਗੀ। ਦੁਬਾਰਾ ਸਟਾਰਟ ਕਰੀਏ। ਜਦੋਂ ਵੀ ਇਸ ਫਰਸ਼ ਉੱਤੇ ਤੁਸੀਂ ਘੋਲੂਆ ਪਾਓਗੇ ਤਾਂ ਇਸ ਫਰਸ਼ ਦੀ ਇੱਕ ਖਾਸੀਅਤ ਹੈ ਕਿ ਇਸ ਉੱਤੇ ਘੋਲੂਆ ਪਾਉਣ ਤੋਂ ਬਾਅਦ ਇਸ ਉੱਤੇ ਤੇੜ ਜਾਂ ਵਾਲ ਆਪਾਂ ਕਹਿ ਦਿੰਦੇ ਹਾਂ ਬਹੁਤ ਘੱਟ ਆਵੇਗਾ ਦੂਸਰੇ ਫਰਸ਼ ਦੇ ਮੁਕਾਬਲੇ।